ਵਾ, ਧੀਆਂ ਆ, ਉਹਦਾ ਪਰਿਵਾਰ ਵਾ ਉਹਦਾ, ਵੀ ਤੂੰ ਸ਼ਰਮ ਕਰ, ਕੀ ਇੱਜ਼ਤ ਰਹੀ ਹੁਣ ਉਹਦੀ? ਇਹਨਾਂ ਲੋਕਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਤੇ ਅਸੀਂ ਇੱਥੇ ਕਿੰਨੇ ਦਿਨ ਬੈਠੇ ਰਹਿਣਾ? ਬਹੱਤਰ ਸਾਲ ਦੇ ਹੋ ਗਏ ਆ, ਕਿੱਥੇ ਜੀ ਲੈਣਾ ਹੋਰ ਬੰਸੀ ਜੀ, ਕਿੰਨੀ ਉਮਰ ਹੋਰ, ਦਸ ਸਾਲ ਪੰਦਰਾਂ ਸਾਲ। ਅਸੀਂ ਅੱਗੇ ਰੱਬ ਕੋਲ ਵੀ ਜਾਣਾ ਨਾ, ਉੱਥੇ ਵੀ ਜਾ ਕੇ ਕੋਈ ਜਵਾਬ ਦੇਣਾ ਵੀ ਅਸੀਂ ਕੀ ਕਰਕੇ ਆਏ ਦੁਨੀਆ ਵਿੱਚ।
ਜੀ ਤੁਹਾਡੇ ਵਰਗੀਆਂ ਸਾਡੀਆਂ ਸਿਆਣੀਆਂ ਬਜ਼ੁਰਗ ਮਾਤਾਵਾਂ ਤੋਂ ਅਸੀਂ ਜੋ ਸੇਧ ਲੈਣੀ ਹੈ, ਸਿੱਖਣਾ ਆ, ਤੇ ਜੋ ਤੁਸੀਂ ਅੱਜ ਸਿੱਖਿਆ ਦਿੱਤੀ ਆ, ਜੋ ਤੁਸੀਂ ਲਾਹਨਤਾਂ ਪਾਈਆਂ, ਸਰਵਾਹ ਪਾਈ ਆ ਸਿਰ 'ਚ, ਸਰਖੇਹ ਪਾਈ ਆ, ਅੱਜ ਕੱਲ੍ਹ ਤਾਂ ਸਵਾਹ ਵੀ ਨਹੀਂ ਮਿਲਦੀ, ਸਰਖੇਹ ਵੀ ਨਹੀਂ ਮਿਲਦੀ। ਹਾਂਜੀ, ਆ ਲਾਈਨ ਲੈਣਾ ਜੀ।
ਬੰਸੀ ਬੰਸੀ ਜੀ, ਸਟੋਰੀਆਂ ਸੁਣ ਸੁਣ ਕੇ ਇੰਨਾ ਦਿਲ ਦੁਖੀ ਹੁੰਦਾ, ਇੰਨਾ ਦਿਲ ਦੁਖੀ ਹੁੰਦਾ।
ਸੋ ਇਹ
ਮੈਂ ਤਾਂ ਇਹ ਸੋਚਦੀ ਰਹਿੰਦੀ ਹਾਂ ਕਿ ਇਹਨਾਂ ਲੋਕਾਂ ਦੇ ਪਾਸ ਕੁਛ ਇਹਨਾਂ ਦੀ ਮਾਨਸਿਕਤਾ ਹੈ ਹੀ ਨਹੀਂ, ਦਿਮਾਗ ਹੈ ਨਹੀਂ ਇਹਨਾਂ ਕੋਲ।
ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਕਮਿਊਨਿਟੀ ਨੂੰ ਬੇਨਤੀ ਕਰੋ ਕਿ ਅੱਛਾ ਹੋਰ ਤੁਸੀਂ ਗੱਲ ਕਰ ਲਈ, ਹੋਰ ਬੁੜੀਆਂ ਕਿੰਨੀਆਂ ਸੁਣਦੀਆਂ, ਗੱਲ ਨਹੀਂ ਕਰਦੀਆਂ, ਕਾਰਨ ਕੀ ਹੈ ਮਾਂ ਜੀ? ਸਾਡੇ ਲੋਕ ਜੇ ਕਹੀਏ ਜਲੇਬੀਆਂ ਲੈ ਲਓ, ਫਟਾਫਟ ਫੋਨ ਕਰਦੀਆਂ। ਹਾਂਜੀ
ਉਹ ਤਾਂ ਤੁਹਾਡੀਆਂ BRAMPTON ਦੀਆਂ ਕਰਦੀਆਂ ਹੋਣਗੀਆਂ, ਮੈਂ ਤਾਂ ਅਮਰੀਕਾ 'ਚ ਬੈਠੀ ਹਾਂ।
ਹਾਂ, ਨਹੀਂ ਨਹੀਂ ਤੁਸੀਂ ਠੀਕ ਹੋ, ਸਤਿਕਾਰਯੋਗ ਹੈ, ਪਰ ਸਾਡੇ ਲੋਕਾਂ ਨੂੰ ਪ੍ਰੋਬਲਮ ਸਮੱਸਿਆ ਇਹ ਆ, ਮੂੰਹ ਵੱਟ ਕੇ ਬਹਿ ਜਾਂਦੀਆਂ ਇੱਦਾਂ।
ਤਾਂ
ਅੱਛਾ, ਉਹ ਚਾਹੁੰਦੀਆਂ ਇਹ ਜਿਹੀ ਸਟੋਰੀਆਂ ਨਾ ਹੋਣ, ਸਾਨੂੰ ਹੁਣ ਜੀ ਕਰੀਮ ਮਿਲ ਗਈ, ਪਾਊਡਰ ਮਿਲ ਜਵੇ, ਸੁਰਖੀ ਮਿਲ ਜਵੇ ਫਟਾਫਟ, ਇਹ ਚਾਹੁੰਦੀਆਂ ਰੇਡੀਓ ਤੇ, ਉਹ ਚਾਹੁੰਦੀਆਂ ਨਹੀਂ ਕਿ ਇਹੋ ਜਿਹੀ ਗੱਲਾਂ ਲੈ ਕੇ ਆਈਏ। ਇਹੋ ਜਿਹੀ ਕਈਆਂ ਫੈਮਲੀਆਂ ਆ, ਮੁਫਤ ਦੇ ਵਿੱਚ ਭਾਵੇਂ ਸਵਾਹ ਦੇ ਦੋ ਵੀ ਲੈ ਜਾਣਗੇ ਲੋਕ।
ਮੈਂ ਤਾਂ ਆਖਰ ਵਿੱਚ ਇਹ ਆਪਣੀਆਂ ਭੈਣਾਂ ਨੂੰ ਸੁਨੇਹਾ ਦੇਵਾਂਗੀ ਤੇ ਅਕਲ ਤੋਂ ਕੰਮ ਲਓ, ਮੇਰੀਓ ਭੈਣੋ, ਮੇਰੀਓ ਬੀਬੀਓ, ਮੇਰੀਓ ਧੀਓ, ਜ਼ਿੰਦਗੀ ਜੀਓ ਇਨਸਾਨਾਂ ਵਾਂਗਰ ਜੀਓ। ਰੱਬ ਨੂੰ ਧਿਆਨ 'ਚ ਰੱਖੋ ਕਿ ਅਸੀਂ ਇੱਥੋਂ ਚਲੇ ਜਾਣਾ, ਇਹ ਤਾਂ ਦੋ ਦਿਨ ਦਾ ਮੇਲਾ ਆ, ਇਹ ਸੰਸਾਰ ਜਿਹੜਾ ਆ, ਇੱਥੇ ਬੈਠ ਕੇ ਨਹੀਂ ਰਹਿਣਾ ਸਦਾ ਕਿਸੇ ਨੂੰ ਵੀ।
ਬਹੁਤ ਬਹੁਤ ਸ਼ੁਕਰੀਆ ਬੀਜੀ, ਤੁਸੀਂ ਪ੍ਰੋਗਰਾਮ ਨੂੰ ਸੁਣਦੇ ਰਹਿੰਦੇ ਹੋ ਸਾਡੇ ਨੂੰ।
ਹਾਂਜੀ ਹਾਂਜੀ, ਮੈਂ ਬਹੁਤ ਸੁਣਦੀ ਹਾਂ ਬੰਸੀ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ।
ਅ- ਅਗਲੀ ਕਾਲ ਜੀ।
ਮਾਸਟਰ ਸਾਹਿਬ
ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਲਓ ਕਿ ਤੁਹਾਡੀ ਕਿੰਨੀ ਹੋ ਗਈ ਅ, ਉਮਰ ਸਰਦਾਰ ਜੀ?
ਇਕਾਸੀ।
ਤੁਸੀਂ ਇਕਿਆਸੀ ਸਾਲ ਦੇ ਹੋ ਗਏ, ਇਹ ਬਹੱਤਰ ਸਾਲ ਦੀ ਬੁੜੀ ਆ।
ਹਾਂਜੀ, ਮੈਂ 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 ਇਹ ਪੁੱਛਣਾ ਚਾਹੁੰਦਾ, ਕਿਹੜੀ ਉਮਰ 'ਚ ਬੰਦੇ ਨੂੰ ਵਿਆਹ ਕਰਾਉਣੇ ਬੰਦ ਕਰਨੇ ਚਾਹੀਦੇ ਹਨ? ਕਿਹੜੀ BASSI ਸਾਹਿਬ?
ਹਾਂਜੀ, ਆ ਬੰਦ ਕਰ ਦਿਓ ਲਾਈਨ ਨੰਬਰ ਦੋ।
ਉਹ ਛੱਡ ਯਾਰ।
ਅੱਛਾ, ਤੁਸੀਂ ਅ, ਮੇਰੇ ਕੋਲ ਪੁੱਛ ਲਿਆ ਕਿ ਕਿਹੜੀ ਸਾਲ 'ਚ ਬੰਦੇ ਨੂੰ ਵਿਆਹ ਕਰਨੇ ਬੰਦ ਕਰ ਦੇਣੇ ਚਾਹੀਦੇ ਆ?
ਹਾਂਜੀ, ਆਹੀ ਸਵਾਲ ਹੈ, ਸਿੱਧਾ ਹੈ, ਇਹ ਸਿੱਧਾ ਹੀ ਸਵਾਲ ਹੈ, ਬੜਾ ਸਿੰਪਲ ਹੈ, ਬੜਾ ਔਖਾ ਵੀ ਹੈ ਨਹੀਂ।
ਹੂੰ ਨਹੀਂ, ਤੁਹਾਡੇ ਵਾਲੀ ਹ- ਤਾਂ ਹੈ ਤਾਂ ਐਕਚੁਅਲੀ ਹਾਸੇ ਵਾਲੀ ਵੀ ਗੱਲ ਆ। ਤੁਹਾਡੇ ਕਹਿਣ ਭਾਵ ਹੈ ਕਿ ਬਹੱਤਰ ਸਾਲ ਦੀ ਹੋ ਗਈ ਹੈ ਲੇਡੀ।
ਨਾ ਹਾਸੇ ਵਾਲੀ ਗੱਲ ਬਸ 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 ਹਾਸੇ ਹਾਸੇ ਵਾਲੀ ਗੱਲ ਹੈ ਨਹੀਂ ਇਹ। ਠੀਕ ਹੈ, ਨਹੀਂ ਕਰਨਾ ਚਾਹੀਦਾ ਸੀ ਕਿਉਂਕਿ ਇੱਥੇ ਕਤਲ ਹੋਇਆ, ਨਹੀਂ ਕਰਨਾ ਚਾਹੀਦਾ ਸੀ ਕਤਲ।
ਹੂੰ ਹੂੰ
ਇੱਥੇ ਕਤਲ ਹੋਇਆ, ਡੇਹਲੋਂ ਹੈ, ਡੇਹਲੋਂ ਮੇਰੇ ਪਿੰਡ ਦੇ ਨਾਲ ਹੈ, ਢਾਈ ਕਿਲੋਮੀਟਰ ਸਾਰਾ ਹੀ ਸੂਹਾ ਟੱਪ ਕੇ ਨਾਲ ਹੀ ਸਾਡੀ ਜ਼ਮੀਨਾਂ ਸਾਂਝੀ ਨਾਲ ਨਾਲ ਲੱਗਦੀਆਂ ਨੇ ਡੇਹਲੋਂ।
ਪਰ ਜਿਹੜਾ ਚਰਨਜੀਤ ਗਰੇਵਾਲ ਨੂੰ ਸ਼ਰਮ ਨਹੀਂ ਆਉਂਦੀ ਕਿ ਤੂੰ ਵਿਆਹ ਬਰਿਆ ਆ?
ਉੱਥੇ ਉੱਥੇ ਉਹ ਉੱਥੇ ਉੱਥੇ ਉੱਥੋਂ ਸੀਗਾ ਥਾਣੇਦਾਰ ਆਪਣੇ ਇੰਸਪੈਕਟਰ ਬਣ ਗਿਆ ਬਾਅਦ ਚ ਕਰਮਜੀਤ ਕੀ ਨਾਮ ਸੀ ਉਹਦਾ, ਖਹਿਰਾ। ਇਹ ਜਾਣਦੇ, ਇਹ ਇੰਸਪੈਕਟਰ ਸਾਹਿਬ ਜਾਣਦੇ ਹੁਣ ਖਹਿਰੇ ਨੂੰ। ਹਾਂਜੀ, ਬਹੁਤ ਹੀ ਸ਼ਾਨ, ਇਹ ਬਹੁਤ ਹੀ ਇਨਸਾਫ ਪਸੰਦ ਬੰਦੇ ਸੀ ਉੱਥੇ।
ਹੂੰ ਹੂੰ
ਬੜੇ ਚੰਗੇ, ਬੜੇ ਚੰਗਾ ਥਾਣਿਆਂ ਨੂੰ ਬੰਦੇ ਬਦਨਾਮ ਕਰੀ ਜਾਂਦੇ। ਮੇਰਾ ਕੰਮ ਖੜੇ ਪਰ ਕਰਤਾ, ਮਿੰਟ ਇੱਕ ਇੱਕ ਮਿੰਟ ਲਾਇਆ ਉਹਨੇ।
Thank you so ਮੱਚ. ਮੈਂ ਅਗਲੀ ਕਾਲ ਲੈ ਲਵਾਂ ਜੀ। Thank you so much. ਹਾਂਜੀ, ਇਹਨਾਂ ਦਾ ਸਵਾਲ ਸੀਗਾ ਕਿ ਬਾਸੀ ਜੀ ਕਿਹੜੀ ਉਮਰ ਤੱਕ ਵਿਆਹ ਕਰਾ ਸਕਦੇ ਆ? ਕਮਾਲ ਦੀ ਗੱਲ, ਚੰਗਾ ਸਵਾਲ ਸੀ। ਅ, ਅਵਤਾਰ ਜੀ ਲਾਈਨ ਤੇ ਹੋ?
ਹੈਲੋ।
ਹਾਂਜੀ, ਪਿੱਛੇ ਆਵਾਜ਼ ਬੰਦ ਕਰੋ ਆਪਣੇ ਟੀਵੀ ਦੀ ਜੀ।
ਅੱਛਾ, ਇਹ ਨੰਬਰ ਮੇਰਾ ਹੀ ਹੈ ਜੀ?
ਹਾਂਜੀ, ਤੁਹਾਡੇ ਮਿਲ ਚੁੱਕਾ ਨੰਬਰ, ਲਾਈਨ ਤੇ ਆ ਚੁੱਕੇ ਤੁਸੀਂ, ਬੰਦ ਕਰੋ ਪਿਛਲੀ ਆਵਾਜ਼।
ਹਾਂ, ਮੈਨੂੰ ਤੇ ਇਹ ਨਹੀਂ ਪਤਾ ਲੱਗਾ ਤੁਹਾਡਾ ਕੁਐਸਚਨ ਕੀ ਹੈ। ਇਸ ਪ੍ਰੋਗਰਾਮ ਤੇ ਵੇਖਦੇ ਬਾਸੀ ਸਾਹਿਬ ਦਾ, ਤੇ ਜਿਹੜੀ ਅੱਜ ਤੁਸੀਂ ਬਹਿਸ ਕਰਦੇ ਕਿ ਇਹ ਕੁਐਸਚਨ ਕੀ, ਸਾਨੂੰ ਇਹ ਤੇ ਦੱਸੋ, ਫਿਰ ਜਦ ਅਸੀਂ ਆਪਣਾ ਦੇ ਸਕਦੇ ਹਾਂ ਜਵਾਬ।
ਨਹੀਂ, ਤੁਸੀਂ ਅਸੀਂ ਇੱਕ ਸਟੋਰੀ Punjab ਤੋਂ ਪੁਲਿਸ ਅਫਸਰ ਲੈ ਕੇ ਆਏ ਸੀਗੇ, ਇੱਕ ਬਹੱਤਰ ਸਾਲ ਦੀ ਲੇਡੀ, ਉਹਦਾ ਨਾਂ ਰੁਪਿੰਦਰ ਕੌਰ ਹੈ, ਅਮਰੀਕਾ ਦੇ ਸਿਆਟਲ ਸ਼ਹਿਰ ਦੀ ਰਹਿਣ ਵਾਲੀ ਹੈ।
ਹਾਂਜੀ।
ਉਹਨੇ ਦੋ ਵਿਆਹ ਕਰਾ ਲਏ ਸੀ, ਤੀਜਾ ਵਿਆਹ ਕਰਾਉਣ ਨੂੰ ਹੋਰ ਫਿਰਦੀ ਸੀ ਇੰਗਲੈਂਡ ਦੇ ਬੰਦੇ ਨਾਲ, ਉਹਦੀ ਉਮਰ ਵੀ ਸੱਤਰ ਬਹੱਤਰ ਸਾਲ ਆ।
ਅੱਛਾ ਜੀ।
ਉਹਨੇ ਕੀ ਕੀਤਾ ਕਿ ਉਹਨੇ ਉਹ ਤੋਂ ਪੈਸੇ ਪੂਸੇ ਲੈ ਲਏ ਤੇ ਉਹਨੂੰ ਹੁਣ ਮਰਾ ਦਿੱਤਾ ਇੰਗਲੈਂਡ, ਅਹ, ਉਹ ਆਪਣੇ ਦਾ ਤੇ ਇੰਡੀਆ ਵਿੱਚ ਗਈ ਨੂੰ ਮਰਾ ਦਿੱਤਾ।
ਅੱਛਾ
ਉਹ ਸਟੋਰੀ ਆ।
ਅੱਛਾ ਅੱਛਾ, ਇਸ ਤੇ ਤੇ ਫਿਰ ਬਹੁਤ ਮਾੜਾ ਕੰਮ ਕਰਦੀ ਪਈ, ਉਹ ਤੇ ਪੈਸੇ ਇਕੱਠੇ ਕਰਦੀ ਪਈ, ਉਹ ਉਮਰ ਦਾ ਹਿਸਾਬ ਕਿਤਾਬ ਤੇ ਨਹੀਂ ਵੇਂਹਦੀ ਪਈ ਹੈ। ਇਹ ਤੇ ਸਾਡੇ ਲੋਕਾਂ ਦੂਜਿਆਂ ਨੂੰ ਵੀ ਕੋਈ ਮੱਤ ਦੇ ਦਿਓ, ਇਹ ਤੇ ਕੰਮ ਬਹੁਤ ਮਾੜਾ। ਸੱਤਰ ਸਾਲ ਦਾ ਬੱਚੇ ਨੇ, ਆਦਮੀ ਬੁੱਢੇ ਨੇ ਤੇ ਬਸ ਮੜੀਏ ਚ ਗਈਆਂ ਹੁੰਦੀਆਂ ਲੱਤਾਂ ਤੇ, ਤੇ ਬਹੁਤ ਫਿਰ ਉਹਨੇ ਘੋਰ ਕੀਤਾ ਵੀ ਅੱਗੋਂ।
thank you so ਮੱਚ. ਅਗਲੀ ਕਾਲ ਜੀ, ਅਗਲੀ ਕਾਲ।
ਹਾਂਜੀ।
ਹਾਂਜੀ ਹਾਂਜੀ ਹਰਮਨਦੀਪ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਬਾਸੀ ਸਾਹਿਬ।
ਹਰਮਨਦੀਪ, ਤੁਸੀਂ ਇਸ ਸਟੋਰੀ ਨੂੰ ਸੁਣ ਕੇ ਟੈਲ ਮੀ ਟਰੂ, ਕੀ ਸ- ਅਹ, ਸਿੱਖਿਆ ਮਿਲੀ ਆਪਾਂ ਨੂੰ ਅੱਜ?
ਮੈਨੂੰ ਤਾਂ ਇਹੀ ਸਿੱਖਿਆ ਮਿਲੀ ਆ ਬਾਸੀ ਸਾਹਿਬ, ਸਵਾਦ ਪਿੱਛੇ ਕੁੱਤੀ ਲਾਹੌਰ ਪਹੁੰਚ ਗਈ, ਉਹ ਕੰਮ ਹੋਇਆ।
ਹੁਣ ਮੈਂ ਇਸ ਚੀਜ਼ ਦਾ ਜਵਾਬ ਦੇਣਾ ਮੇਰੇ ਲਈ ਬਹੁਤ ਜ਼ਿਆਦਾ ਹਰਮਨਦੀਪ
ਨਹੀਂ ਨਹੀਂ ਨਹੀਂ, ਇਹ ਸੱਚਾਈ ਆ, ਬੋਲੋ ਚਾਹੇ ਨਾ ਬੋਲੋ, ਇਹ ਸੱਚਾਈ ਆ, ਇਹੀ ਕੰਮ ਹੋਇਆ ਇੱਥੇ ਵੀ।
ਨਹੀਂ, ਤੁਸੀਂ ਮੈਂ ਮੈਂ ਉਹ ਤਾਂ ਕਿਹਾ, ਮੈਂ ਕਿ ਮੇਰਾ ਜਵਾਬ ਦੇਣਾ ਮੇਰੇ ਪਾਸ ਸ਼ਬਦਾਂ ਦੀ ਅਹ, ਕ- ਮਤਲਬ ਘਾਟ ਹੋ ਗਈ ਆ, ਘਟ ਗਏ ਆ। ਪਰ ਤੁਸੀਂ ਜੋ ਕਿਹਾ ਹੰਡਰਡ ਪਰਸੈਂਟ ਸੱਚ ਕਿਹਾ। ਪਰ ਜਿਹੜਾ ਇਹ ਚਰਨਜੀਤ ਗਰੇਵਾਲ ਹੈ, ਬਹੱਤਰ ਸਾਲ ਦਾ ਇਹ ਵੀ ਹੈ, ਇਹਨੂੰ ਨਹੀਂ ਸ਼ਰਮ ਆਈ?
ਇਹ ਤਾਂ ਪੁਲਿਸ ਵਾਲਿਆਂ ਨਾਲ ਬਾਸੀ ਸਾਹਿਬ ਗੱਲਬਾਤ ਕਰਕੇ ਇਹਨੂੰ ਸ਼ੋਅ ਦੇ ਉੱਤੇ ਲਿਆਓ, ਪੰਜ ਕੁ ਮਿੰਟ ਪੁੱਛੀਏ ਤਾਂ ਸਹੀ, ਇਹ ਅੰਕਲ ਜੀ ਖਾਂਦੇ ਕੀ ਸੀਗੇ?
ਪਰ ਇਹਨੇ ਦੇਖ ਲਓ ਕਿ ਇਹਨੇ ਮੈਨੂੰ ਲੱਗਦਾ ਕਿ ਪੈਸੇ ਪੂਸੇ ਅਹ, ਜਿਵੇਂ ਅਹ, ਸਾਰੀ ਪ੍ਰਾਪਰਟੀ ਉਹਦੇ ਨਾਂ ਕਰਾ ਲਈ ਇਹਨੇ ਤਾਂ।
ਬਚੋ ਬਾਈ ਜਿੰਨਾ ਬਚ ਹੁੰਦਾ, ਬਾਹਰਲੇ ਬੰਦੇ ਜਿੰਨੇ ਸੁਣਦੇ ਆ, ਬਚੋ ਜਿੰਨਾ ਬਚ ਹੁੰਦਾ। ਬਹੁਤ ਕੁਝ ਚੱਲ ਰਿਹਾ ਦੁਨੀਆ ਦੇ ਉੱਤੇ, ਸਵਾਦ ਪਿੱਛੇ ਸਾਰਾ ਕੁਝ ਨਾ ਲਟਾਓ ਘਰ ਬਾਰ।
ਬੜੇ ਵੱਡੇ ਵੱਡੇ ਬੰਦੇ ਜ਼ੀਰੋ ਹੋ ਗਏ BASSI ਸਾਹਿਬ ਇੱਥੇ ਇਹ ਚੀਜ਼ ਪਿੱਛੇ।
ਔਰ ਕਿੰਨੀ ਹੁਣ ਤੁਸੀਂ ਦੇਖ ਲਓ ਕਿ ਜਿਹੜੀ ਰੁਪਿੰਦਰ ਕੌਰ ਹੈ, ਇਹਦੀ ਜ਼ਮੀਨ ਕਿੰਨੀ ਹੋ, ਕਿੰਨੀਆਂ ਕੋਠੀਆਂ ਹੋਣਗੀਆਂ, ਕਿੰਨੀਆਂ ਕੁਛ ਹੋਊਗੀ। ਕਿੰਨੀ ਸ਼ਰਮ ਵਾਲੀ ਗੱਲ ਹੈ। ਚਰਨਜੀਤ ਗਰੇਵਾਲ ਵਾਲੇ ਜਿਹੜਾ ਬੰਦਾ ਆ, ਉਹਨੇ ਦਿਲ ਬੰਦੇ ਤੋਂ ਮਰਾਇਆ ਸੁਖਜੀਤ ਸੋਨੂ ਤੋਂ, ਔਰ ਛੱਤੀ ਹਜ਼ਾਰ ਡਾਲਰ ਅਮਰੀਕਨ ਅਕਾਊਂਟ 'ਚ ਪਵਾਇਆ। ਹਾਲੇ ਪੰਜਾਹ ਲੱਖ ਹੋਰ ਦੇਣਾ ਸੀ। ਇਹਦਾ ਮਤਲਬ ਜੇ ਇੰਨੇ ਪੈਸੇ ਦੇਣੇ ਸੀ ਤੇ ਮੈਨੂੰ ਲੱਗਦਾ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਜਿਹੜੀ ਆ ਇਹਨੂੰ ਮਿਲਣੀ ਸੀ ਚਰਨਜੀਤ ਗਰੇਵਾਲ ਨੂੰ।
ਬਿਲਕੁਲ ਬਿਲਕੁਲ। ਤੇ ਉਹ ਜਿਹੜਾ ਬਾਹਰ ਬੰਦਾ ਬੈਠਾ ਜੀ, ਉਹਨੇ ਤਾਂ ਜਾਣਾ ਹੀ ਨਹੀਂ BASSI ਸਾਹਿਬ, ਦੇਖ ਲਿਓ, ਉਹ ਨਹੀਂ ਜਾਂਦਾ ਹੁਣ ਇੰਡੀਆ।
ਜਾਵੇ ਜਾਂ ਨਾ ਜਾਵੇ, ਪਰ ਉਹ ਇੰਗਲੈਂਡ ਸ਼ਹਿਰ 'ਚ ਨਹੀਂ ਬਾਹਰ ਘੁੰਮੂਗਾ।
ਆਹ ਇਹ ਤਾਂ ਗੱਲ ਸਹੀ ਆ।
ਉਹ ਇੰਗਲੈਂਡ ਬਾਹਰ 'ਚ ਸ਼ਹਿਰ 'ਚ ਨਹੀਂ ਘੁੰਮਦਾ। ਕੀ ਖਿਆਲ
ਪਰ ਇੱਕ ਗੱਲ ਹੋਰ ਵੀ ਆ BASSI ਸਾਹਿਬ, ਥੋੜਾ ਕੁ ਟਾਈਮ ਲਾਲਾ ਲਾਲਾ ਹੁੰਦੀ ਆ। ਆਪਾਂ ਇੱਥੇ TORONTO 'ਚ ਵੀ ਤਾਂ ਦੇਖਿਆ ਹੀ ਆ, ਚੋਰ ਮੁੜ ਕੇ ਸੜਕਾਂ ਤੇ ਤੁਰੇ ਫਿਰਦੇ ਆ, ਕੌਣ ਪੁੱਛਦਾ ਇੱਥੇ ਕਿਸੇ ਨੂੰ।
ਆ? ਟਾਈਆਂ ਲਾ ਘੁੰਮਦੇ ਆ, ਟਾਈਆਂ ਲਾ ਘੁੰਮਣਗੇ
ਪਹਿਲਾਂ ਪੁਲਿਸ ਵਾਲਿਆਂ ਨੇ ਨੰਗੇ ਘੁਮਾਏ ਆ ਸੜਕਾਂ ਤੇ, ਉਦੋਂ ਬਾਅਦ 'ਚ ਉਹੀ ਬੰਦੇ ਕੋਟ ਪੈਂਟ ਪਾ ਕੇ ਹੁਣ ਤੁਰੇ ਫਿਰਦੇ ਆ, ਕੋਈ ਪੁੱਛਦਾ?
ਆ। ਪਰ ਲੋਕਾਂ ਨੂੰ ਤਾਂ ਪਤਾ ਹੈ, ਲੋਕਾਂ ਦੀ ਨਿਗਾਹ ਵਿੱਚ ਤਾਂ ਉਹ ਡਿੱਗੇ ਹੋਏ ਨੇ। ਤੁਸੀਂ ਆਪਣੇ ਮੇਰੇ ਸਤਿਕਾਰਯੋਗ ਹੋ ਹਰਮਨਦੀਪ ਜੀ, ਡਜ਼ਨਟ ਮੈਟਰ ਕਿ ਕੋਟ ਪੈਂਟ ਪੈਂਟ ਪਾਉਣ, ਚਾਹੇ ਸ਼ਰਟ ਪਾਉਣ, ਚਾਹੇ ਜੋ ਮਰਜ਼ੀ ਕਰਨ, ਪਰ ਲੋਕਾਂ ਦੀਆਂ ਨਜ਼ਰਾਂ ਤੋਂ ਡਿੱਗ ਚੁੱਕੇ ਨੇ ਉਹ।
ਆਹੋ ਇਹ ਤਾਂ ਹੈਗਾ। ਬਾਕੀ ਸ਼ਰਮ ਸ਼ੁਰਮ ਇੱਥੇ ਕਿਹਨੂੰ ਅੱਜ ਕੱਲ੍ਹ, ਸਭ ਨੇ ਲਾਹ ਕੇ ਕਿੱਲੀ ਤੇ ਟੰਗੀ ਹੋਈ ਆ, ਤੁਹਾਨੂੰ ਪਤਾ ਹੀ ਆ, ਪੈਸੇ ਪਿੱਛੇ ਪਤਾ ਨੀ ਕੀ ਕੀ ਕਰੀ ਜਾਂਦੇ ਆ ਲੋਕੀ।
ਮਿਹਰਬਾਨੀ, ਤੁਸੀਂ ਅੱਗੇ ਜਦੋਂ ਦੂਜੀ ਲਾਈਨ ਤੇ ਜਾਣ ਦੀ।
ਧੰਨਵਾਦ ਜੀ, ਧੰਨਵਾਦ।
Thank you sir. ਅਗਲੀ ਕਾਲ ਪਲੀਜ਼। ਨੰਬਰ ਟੂ ਕਾਲਰ, ਕੀ ਕਹਿਣਾ ਚਾਹੁੰਦੇ ਹੋ
ਜੀ BASSI ਸਾਹਿਬ, ਪਹਿਲਾਂ ਤਾਂ ਤੁਹਾਨੂੰ ਤੇ ਤੁਹਾਡੇ ਸਟਾਫ ਨੂੰ ਸਤਿ ਸ਼੍ਰੀ ਅਕਾਲ ਜੀ ਕੈਲਗਰੀ ਵੱਲੋਂ।
ਜੀ? ਪਰ ਆ ਜਿਹੜੀ ਤੁਸੀਂ ਸਟੋਰੀ ਸੁਣੀ ਆ, ਇਹ ਤੋਂ ਕੀ ਸਬਕ ਕੀ ਮਿਲਦਾ ਆ ਲੇਡ ਬੁੜੀਆਂ ਨੂੰ ਤੇ ਬੰਦਿਆਂ ਨੂੰ, ਖਾਸ ਕਰਕੇ ਲੇਡੀਜ਼ ਨੂੰ, ਜਿਹੜੇ ਕਿ ਇੰਨੇ ਸਾਲ ਦੀਆਂ ਹੋ ਗਈਆਂ ਆ ਔਰ ਉਹਨਾਂ ਨੇ ਬਿਲਕੁਲ ਸ਼ਰਮ ਲਾਹ ਲਈ ਆ, ਸ਼ਰਮ ਦੀ ਜਿਹੜਾ ਦੁਪੱਟਾ ਆ ਉਹ ਲਾਹ ਕੇ ਸੁੱਟ ਦਿੱਤਾ ਆ।
BASSI ਸਾਹਿਬ, ਮੇਰੀ ਉਮਰ ਵੀ ਇੰਨੀ ਆ, ਮਾਫ ਕਰਨਾ, ਮੈਂ ਕਈਆਂ ਦਿਨਾਂ ਦੇ ਛਾਈ ਹੋਈ ਆ ਟੀਵੀਆਂ ਤੇ ਨਿਊਜ਼। ਇਹ ਜਿਹੜੀ ਉਮਰ ਹੁੰਦੀ ਆ ਨਾ, ਇਹ ਨਾਮ ਜਪਣ ਦੀ ਹੁੰਦੀ ਆ, ਇਹ ਇਸ਼ਕ ਕਰਨ ਦੀ ਨਹੀਂ ਹੁੰਦੀ, ਠੀਕ ਆ ਕਿ ਨਹੀਂ? ਇਹ ਤਾਂ ਬਹੁਤ ਹੀ ਮਾੜੀ, ਮੈਨੂੰ ਦੇਖ ਕੇ ਬਹੁਤ ਮਨ ਨੂੰ ਧੱਕਾ ਲੱਗਿਆ ਵੀ ਇਹੋ ਜਿਹੀ ਉਮਰ ਦੇ ਵਿੱਚ ਵੀ ਜਾ ਕੇ ਅਸੀਂ ਕੀ ਕੁਛ ਕਰਦੇ ਆ। ਅਸੀਂ ਪਰਮਾਤਮਾ ਨੂੰ ਇਸ ਉਮਰ ਦੇ ਵਿੱਚ ਚੇਤੇ ਕਰ ਲੈਣਾ ਚਾਹੀਦਾ, ਪਤਾ ਨਹੀਂ ਕਦੋਂ ਉਹਨੇ ਹਾਕ ਕਿਸੇ ਨੂੰ ਮਾਰ ਲੈਣੀ ਆ। ਤੇ ਇੰਨਾ ਹੀ ਕਹਿੰਦਾ, ਬਹੁਤ thank you, ਜਿਉਂਦੇ ਵਸਦੇ ਰਹੋ, ਸੇਵਾ ਕਰਦੇ ਰਹੋ, ਲੰਮੀ ਉਮਰ ਬਖਸ਼ੇ ਪ੍ਰਮਾਤਮਾ ਤੁਹਾਨੂੰ। Thank you ਜੀ।
ਆ ਮਿਹਰਬਾਨੀ ਜੀ। ਅੱਜ ਦੇ ਪ੍ਰੋਗਰਾਮ ਵਿੱਚ ਲੇਡੀਜ਼ ਦਾ ਪਾਰਟੀਸਪੇਟ ਘੱਟ ਕਰਨ ਦਾ ਕਾਰਨ ਮੈਨੂੰ ਲੱਗਦਾ ਕਿ ਲੇਡੀਜ਼ ਦੀ ਇਨਵੋਲਵਮੈਂਟ ਜ਼ਿਆਦਾ ਸੀ, ਕਿਉਂਕਿ ਇਹਦਾ ਗਲਤ ਕੰਮ ਕੀਤਾ ਹੋਇਆ ਜ਼ਾਹਰ ਹੋਇਆ। ਪਰ ਸਾਡੀਆਂ ਭੈਣਾਂ ਨੂੰ, ਸਾਡੀਆਂ ਲੇਡੀਜ਼ ਨੂੰ ਇਹ ਜ਼ਰੂਰ ਸ਼ੇਅਰ ਕਰਨਾ ਚਾਹੀਦਾ ਆ, ਤਾਂ ਕਿ ਇਹ ਜਿਹੜੀ ਇੱਕ ਵਿਅਕਤੀ ਇੱਕ ਦੀ ਗਲਤੀ ਹੈ, ਨਾ ਕਿ ਸਾਰੀਆਂ ਸਾਡੀਆਂ ਭੈਣਾਂ ਦੀ। ਪਰ ਭੈਣਾਂ ਸਾਡੀਆਂ ਸਤਿਕਾਰਯੋਗ ਨੇ, ਮਾਤਾਵਾਂ ਦਾ ਸਤਿਕਾਰ ਕਰਦੇ ਆ, ਪਰ ਜਿਹੜਾ ਆਹ ਕੰਮ ਕੀਤਾ ਆ, ਆ ਪਤਾ ਨਹੀਂ ਕਿਹੜਾ ਐਸਾ ਇਹਦੇ ਦਿਮਾਗ ਤੇ ਐਸੀ ਹਲਚਲ ਹੋ ਗਈ ਕਿ ਇਹਨੇ ਸੱਤਰ ਬਹੱਤਰ ਸਾਲ ਦੇ ਬੰਦੇ ਦੇ ਨਾਲ ਰਿਲੇਸ਼ਨ ਖੇ ਖਾਧੀ। ਉਸ ਤੋਂ ਬਾਅਦ ਉਸ ਬੰਦੇ ਨੇ ਪੈਸਾ, ਪਤਾ ਨਹੀਂ ਹੁਣ ਸਾਨੂੰ, ਹੁਣ ਪਹਿਲੀ ਗੱਲ ਸਾਨੂੰ ਇਹ ਨਹੀਂ ਪਤਾ ਕਿ ਇਸ ਲੇਡੀ ਕੋਲ ਕਿੰਨਾ ਕੁ ਪੈਸਾ ਹੋਊਗਾ। ਪਹਿਲੀ ਗੱਲ ਤਾਂ ਪੈਸਾ ਹੀ ਬੋਲਦਾ ਤੇ ਪੈਸਾ ਹੀ ਰਿਲੇਸ਼ਨ ਬਣਾਉਂਦਾ ਆ। ਇਸ ਔਰਤ ਕੋਲ ਪੈਸਾ ਹੋਣਾ, ਜ਼ਮੀਨ ਹੋਣੀ ਆ, ਕੋਠੀਆਂ ਹੋਣਗੀਆਂ, ਔਰ ਜਿਹੜੀ ਇੰਨੇ ਸਾਲ ਦੀ ਆ, ਇੱਕ ਉਹ ਧਨ ਦੌਲਤ ਬੜੀ ਹੋਣੀ ਆ, ਤੇ ਇਹਨੇ ਫਿਰ ਆਪਣੇ ਪਿਆਰ ਦੇ ਡੋਰਿਆਂ ਵਿੱਚ ਉਹਨੂੰ ਲਪੇਟ ਲਿਆ, ਪਿਆਰ ਚ ਲਪੇਟ ਲਿਆ, ਪਿਆਰ ਦੀਆਂ ਪੀਂਘਾਂ ਚਟਾਉਣ ਲੱਗ ਪਿਆ। ਇੰਡੀਆ ਵੀ ਜਾਂਦੇ ਰਹੇ ਇਕੱਠੇ ਇਕੱਠੇ, ਇਹ ਖੇਹ ਖਾਂਦੇ ਰਹੇ, ਸਵਾਹ ਖਾਂਦੇ ਰਹੇ, ਸਿਰ ਚ ਪਾਉਂਦੇ ਰਹੇ। ਔਰ ਇਸ ਇਹ ਹੁਣ ਔਰਤ ਜਿਹੜੀ ਜਾ ਚੁੱਕੀ ਸੰਸਾਰ ਤੋਂ, ਇਹਦੇ ਬਾਰੇ ਵਿੱਚ ਕੋਈ ਵੀ ਮੈਂ ਐਸਾ ਸ਼ਬਦ ਨਹੀਂ ਬੋਲੂੰਗਾ, ਪਰ ਮੈਂ ਇਹ ਬੋਲੂੰਗਾ ਕਿ ਇਹਨੇ ਆਪਣੇ ਆਪ ਮੌਤ ਨੂੰ ਖਰੀਦਿਆ ਆ। ਇਹਨੂੰ ਕੀ ਲੋੜ ਸੀ ਕਿ ਇੰਗਲੈਂਡ ਵਿੱਚ ਰਹਿੰਦਾ ਬੰਦਾ, ਤੂੰ ਉਹਦੇ ਨਾਲ ਆਉਣਾ ਜਾਣਾ ਰੱਖ ਲਿਆ? ਕਿੰਨੀ ਸ਼ਰਮ ਹੈ। ਹਾਂਜੀ, ਤੁਸੀਂ ਕੀ ਕਹਿਣਾ, ਬੋਲੋ ਜੀ।
ਬਸ ਆਹ ਵਿਆਗਰਾ ਦਾ ਕੰਮ ਖਰਾਬ ਕੀਤਾ, ਵਾਇਗਰਾ ਨਹੀਂ ਜਿਹੜੀ ਗੋਲੀ ਵਾਇਗਰਾ, ਉਹਨੇ ਕੰਮ ਖਰਾਬ ਕੀਤਾ ਹੈ ਸਾਰਾ ਕੁਛ।
ਹਾਂਜੀ,
ਇਹ ਬੁੜੇ ਸ਼ਰਾਰਤੀ ਹੋ ਚੁੱਕੇ ਨੇ ਇਸ ਵੇਲੇ।
ਮਾੜੀ ਗੱਲ ਹੈ ਨਾ ਕਿ ਕਿ ਤੂੰ ਚਰਨਜੀਤ ਗਰੇਵਾਲ ਜਿਹੜਾ ਬੰਦਾ ਸੱਤਰ ਸਾਲ ਦੀ ਉਮਰ ਹੈ ਤੇਰੀ, ਤੂੰ ਉਹਨੂੰ ਮਰਾ ਦਿੱਤਾ ਆ।
ਚਾਹੀਦਾ ਨਹੀਂ, ਉਹ ਉਹ ਵਾਇਗਰਾ ਕੰਮ ਕਰਦੀ ਹੈ ਨਾ, ਗੋਲੀ ਖਾ ਲੈਂਦੇ ਨੇ, ਗੋਲੀ ਖਾਂਦੇ ਨੇ ਜੀ।
ਹੂੰ ਹੂੰ
ਇਹ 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 ਤਾਂ ਮੈਂ- ਇਹ ਤਕੜੇ ਰਹਿੰਦੇ ਹਮੇਸ਼ਾ ਹੀ।
ਅਗਲੀ ਕਾਲ ਪਲੀਜ਼। ਹਾਂਜੀ ਜੀ, ਅਵਤਾਰ ਜੀ।
ਹਾਂਜੀ BASSI ਸਾਹਿਬ, ਇਹ ਚੀਜ਼ ਐਸੀ ਹੈ, ਚਲੋ ਉਮਰ ਦਾ ਤਕਾਜ਼ਾ ਹੁੰਦਾ, ਜੇ ਕਿਸੇ ਦੇ ਮਾਂ ਪਿਓ ਦੀ ਜਾਂ ਬੱਚਿਆਂ ਨੇ ਇਸ ਜਨਾਨੀ ਦੀ ਦੇਖਭਾਲ ਨਹੀਂ ਕੀਤੀ ਜਾਂ ਮੋਹ ਕੀਤਾ ਜਾਂ ਪੈਸਾ ਟਕਾ ਉਹਦੇ ਕੋਲ ਹੈ ਸੀ ਤੇ ਉਹਨੇ ਇਹ ਕੰਮ ਕੀਤਾ, ਇਸ ਉਮਰ 'ਚ ਉਹਨੂੰ ਇਹ ਚੀਜ਼ ਨਹੀਂ ਸੀ ਕਰਨੀ ਚਾਹੀਦੀ। ਤੇ ਕੋਈ ਬੱਚਿਆਂ ਤੋਂ ਤੰਗ ਹੋ ਕੇ ਵੀ ਕਈ ਵਾਰੀ ਇਹ ਲੋਕੀ ਕਰਦੇ ਜੇ ਕੰਮ। ਤੇ ਦੂਜੀ ਇਹ ਵੀ ਜਿਹੜੀ ਉਮਰ ਇਹ ਹੁੰਦੀ ਹੈ ਨਾ ਤੇ ਪਰਮਾਤਮਾ ਦੇ ਕੋਲ ਜਾਣ ਦੀ ਹੁੰਦੀ ਹੈ। ਚੰਗੇ ਕੰਮ ਕਰੋ, ਸੱਚ ਬੋਲੋ, ਨਾਮ ਜਪੋ, ਜੇ ਕੋਈ ਪੈਸਾ ਹੈ ਤੇ ਵੰਡ ਕੇ ਛਕ ਲਓ, ਦੇ ਦਿਓ ਕਿੰਨੇ ਪਾਣੀ ਤੇ ਪਏ ਨੇ। ਇਸ ਔਰਤ ਨੂੰ ਵੀ ਕੁਛ ਸੋਚਣਾ ਚਾਹੀਦਾ, ਪਰ ਵਿਚਲੀ ਗੱਲ ਇਹ ਸਾਹਮਣੇ ਆਵੇ ਨਾ ਔਰਤ, ਉਹ ਦੱਸੇ ਵੀ ਮੈਨੂੰ ਆਹ ਤਕਲੀਫ ਸੀ, ਮੈਂ ਇਸ ਵਾਸਤੇ ਸ਼ਾਦੀ ਕੀਤੀ। ਸ਼ਾਦੀ ਚਲੋ ਕਰ ਲਓ, ਕੋਈ ਗੱਲ ਨਹੀਂ, ਇੱਥੇ ਗੋਰੇ ਕਰਦੇ ਅੱਸੀ ਅੱਸੀ ਸਾਲ ਦੇ, ਪਰ ਆਹ ਜਿਹੜਾ ਪੈਸਿਆਂ ਦਾ ਲੈਣ ਦੇਣ ਤੁਸੀਂ ਦੱਸ ਦਿੱਤੇ, ਇਹ ਤੇ ਬਹੁਤ ਫਿਰ ਘਿਨਾਉਣਾ ਜਿਹਾ ਹੈ। ਅੱਗੋਂ ਹੋਰ ਵੀ ਆਦਤ ਪੈ ਜਾਏਗੀ ਜੀ, ਚੰਗੀ ਠੱਪ ਕਰ ਦਿਓ ਜੀ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਪਰਿਵਾਰ ਬੱਚਿਆਂ ਦੀ ਜਨਾਨੀ ਨੇ ਵੀ ਇਹ ਕੰਮ ਕਰ ਦਿੱਤਾ।
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਅੱਜ ਇਸ ਸਟੋਰੀ ਨੂੰ ਕਵਰ ਕਰਕੇ ਕੀ ਸਿੱਖਿਆ, ਕੀ ਤੁਸੀਂ ਸਿੱਖਿਆ, ਤੁਹਾਡੇ ਸਾਹਮਣੇ ਆ। ਸੋ ਇਹੋ ਜਿਹੀਆਂ ਸਟੋਰੀਆਂ ਸਾਨੂੰ ਸੇਧ ਦਿੰਦੀਆਂ ਨੇ ਸਾਡੇ ਸਮਾਜ ਨੂੰ, ਤਾਂ ਕਿ ਜਾਣੇ ਅਣਜਾਣੇ ਕੋਈ ਵੀ ਔਰਤ ਐਸਾ ਸਟੈਪ ਨਾ ਲੈ ਸਕੇ।
ਔਰ ਤੁਹਾਡੀ ਮੌਤ ਦਾ ਕਾਰਨ ਤੁਸੀਂ ਖੁਦ ਆਪ ਬਣਦੇ ਹੋ। ਹੁਣ ਇਹਨੇ ਸੋਚਿਆ ਹੋਊਗਾ ਕਿ ਇਹਨੇ ਪਿਆਰ ਵਿੱਚ ਗੱਲਾਂ ਕਰਨ ਲੱਗ ਪਈ, ਪਤਾ ਕਿੰਨਾ ਕੁ ਪੈਸਾ ਲੁਟਾ ਦਿੱਤਾ, ਉਹਦੇ ਅਕਾਊਂਟ ਵਿੱਚੋਂ ਉਸ ਦੇ ਅਕਾਊਂਟ ਵਿੱਚ ਪੈਸੇ ਇਹਨੇ ਪਵਾਤੇ। ਇਹ ਚਰਨਜੀਤ ਬੰਦੇ ਬੰਦੇ ਨੇ। ਔਰ ਕਿੰਨੀ ਸ਼ਰਮ ਵਾਲੀ ਗੱਲ ਹੈ ਇਹ ਚਰਨਜੀਤ ਵਾਸਤੇ ਵੀ ਤੂੰ ਸ਼ਾਦੀਸ਼ੁਦਾ ਹੈ, ਤੇਰੇ ਬੱਚੇ ਨੇ। ਹੁਣ ਸਾਨੂੰ ਇਹ ਨਹੀਂ ਪਤਾ ਕਿ ਚਰਨਜੀਤ ਦੇ ਕਿੰਨੇ ਨਿਆਣੇ ਨੇ ਇੰਗਲੈਂਡ ਦੇ ਵਿੱਚ, ਕਿਹੜੇ ਸ਼ਹਿਰ ਦਾ ਰਹਿਣ ਵਾਲਾ, ਇੰਗਲੈਂਡ ਦੇ ਲੋਕ ਵੀ ਸਾਨੂੰ ਦੇਖ ਰਹੇ ਨੇ। ਸੋ ਹੁਣ ਪੁਲਿਸ ਜਿਹੜੀ ਹੈ ਇਹਨੂੰ ਪੀਓ ਕਰਾਰ ਕਰੇਗੀ ਔਰ ਜਦੋਂ ਵੀ ਕਦੇ ਵੀ ਇੰਡੀਆ ਤਾਂ ਹੁਣ ਇਹ ਨਹੀਂ ਜਾਊਗਾ, ਕਦੇ ਨਹੀਂ ਜਾਊਗਾ, ਕਿਸੇ ਵੀ ਹਾਲਤ ਵਿੱਚ ਨਹੀਂ ਜਾ ਸਕਦਾ ਕਿ ਇਹਨੂੰ ਪਤਾ ਕਿ ਜੇਲ੍ਹ ਜਿਹੜੀ ਹੈ ਇਹਦੀ ਇੰਤਜ਼ਾਰ ਕਰ ਰਹੀ ਹੈ। ਹੁਣ ਇਹ ਸਟੋਰੀ ਅਸੀਂ ਦੱਸਾਂਗੇ ਤੁਹਾਨੂੰ ਥੋੜ੍ਹੇ ਦਿਨਾਂ ਵਿੱਚ ਕਿ ਰੁਪਿੰਦਰ ਕੌਰ ਦੇ ਕੋਲ ਕਿੰਨੀ ਕੁ ਪ੍ਰਾਪਰਟੀ ਸੀ ਤੇ ਕਿੰਨੇ ਬੱਚਿਆਂ ਦੀ ਮਾਂ ਸੀ। ਸਿਰਫ ਇੱਥੋਂ ਤੱਕ ਅਸੀਂ ਸਹਿਮਤ ਹੋਵਾਂਗੇ, ਪਰ ਸੀਮਤ ਰਹਾਂਗੇ, ਮਾਫ ਕਰਨਾ, ਹੋਰ ਅਸੀਂ ਕੋਈ ਵੀ ਗੱਲਬਾਤ ਨਹੀਂ ਕਰਨੀ ਚਾਹਾਂਗੇ ਕਿ ਉਹਨੇ ਉਹਨੇ ਰਿਲੇਸ਼ਨ ਕਿਉਂ ਬਣਾਇਆ, ਕੀ ਬਣਾਇਆ। ਇਹ ਹੁਣ ਆਲਰੇਡੀ ਸਾਡੀਆਂ ਬਜ਼ੁਰਗ ਮਾਤਾਵਾਂ ਕਹਿ ਚੁੱਕੀਆਂ ਨੇ ਕਿ ਆਹ ਜਿਹੜੀ ਉਮਰ ਆ ਇਹ ਆਸ਼ਕੀ ਦੀ ਉਮਰ ਨਹੀਂ, ਇਹ ਤਾਂ ਰੱਬ ਦਾ ਨਾਂ ਲੈਣ ਵਾਲੀ ਉਮਰ ਹੈ। ਹੁਣ ਜਿਹੜੀ ਇਸ ਸਾਲ ਦੀ ਉਮਰ ਦੇ ਵਿੱਚ ਔਰਤ ਹੋਵੇ ਉਹਦੇ ਅਗਾਂਹ ਪੋਤੇ ਪੜੋਤੇ ਵੀ ਹੋ ਜਾਂਦੇ ਨੇ। ਹੁਣ ਇੰਨੀ ਜ਼ਮੀਨ ਜਿਹੜੀ ਆ, ਇੰਨੇ ਪੈਸਾ ਜਿਹੜਾ ਆ ਉਹਨੇ ਰੋੜ ਦਿੱਤਾ, ਕੋਈ ਗੱਲ ਤਾਂ ਹੋਊਗੀ ਵਿੱਚੋਂ। ਸੋ ਇਹੋ ਜਿਹੀਆਂ ਜਦੋਂ ਅਸੀਂ ਸਟੋਰੀਆਂ ਲੈ ਕੇ ਆਉਂਦੇ ਹਾਂ, ਸਾਡਾ ਮਨ ਦੁਖੀ ਤਾਂ ਸਟੋਰੀ ਸੁਣ ਕੇ ਗੱਲ ਕਰਕੇ ਹੁੰਦਾ ਹੀ ਹੁੰਦਾ, ਪਰ ਜ਼ਿਆਦਾ ਹੁੰਦਾ ਆ ਤਦ ਕਿ ਤੁਸੀਂ ਪਾਰਟੀਸਪੇਟ ਨਹੀਂ ਕਰਦੇ। ਤੁਸੀਂ ਜਦੋਂ ਵੀ ਕੋਈ ਦੁੱਖ ਭਰੀ ਕਹਾਣੀ ਹੁੰਦੀ ਹੈ, ਦੁੱਖਾਂ ਨਾਲ ਲੱਦੀ ਹੋਈ ਜਿਹੜੀ ਸਟੋਰੀ ਹੁੰਦੀ ਹੈ, ਜਿਹਦੇ ਵਿੱਚ ਲੋਕਾਂ ਨੂੰ ਅਵੇਅਰ ਕਰਨਾ ਹੁੰਦਾ, ਉਹਦੇ ਵਿੱਚ ਤੁਹਾਡਾ ਪਾਰਟੀਸਪੇਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤੁਸੀਂ ਹਾਸੇ ਮਖੌਲ ਵਾਲੀਆਂ ਗੱਲਾਂ ਕਰ ਲਓ, ਤੁਸੀਂ ਝੱਟ ਫੋਨ ਕਰ ਲਓਗੇ, ਮਿੰਟ ਲਾਓਗੇ। ਤੁਸੀਂ ਵਿਆਹ ਕਰਾਇਆ ਸੀ ਜੀ, ਅੱਛਾ ਵਿਆਹ ਫਿਰ ਇੱਦਾਂ ਹੋ ਗਿਆ ਜੀ, ਆਹ ਹੋ ਗਿਆ ਜੀ, ਆਹ ਹੋ ਗਿਆ। ਚੰਗੀ ਸੇਧ ਦੇਣੀ ਆ, ਮੀਡੀਆ ਦੇ ਫਰਜ਼ ਅਸੀਂ ਕਰਦੇ ਹਾਂ, ਪਰ ਜਦ ਤੁਸੀਂ ਇਹੋ ਜਿਹੀਆਂ ਸੀਰੀਅਸ ਸਟੋਰੀਆਂ ਤੇ ਗੱਲ ਨਹੀਂ ਕਰਦੇ ਤਾਂ ਇਸ ਤੋਂ ਫਿਰ ਮਨ ਬੜਾ ਦੁਖੀ ਹੁੰਦਾ ਕਿ ਸਾਡੀ ਜਿਹੜੀ ਕਮਿਊਨਿਟੀ ਜਿਹੜੀ ਆ, ਸਾਡਾ ਸਮਾਜ ਆ, ਉਹ ਬਹੁਤ ਨੈਗੇਟਿਵ ਸੋਚ ਲਈ ਬੈਠਾ ਆ। ਉਹਨਾਂ ਨੂੰ ਕੋਈ ਪਰਵਾਹ ਨਹੀਂ ਦੂਜੇ ਦੀ। ਜਦ ਤੁਹਾਡੇ ਘਰ ਵਿੱਚ ਲੱਗੇਗੀ ਅੱਗ, ਉਦੋਂ ਪਤਾ ਲੱਗੂਗਾ ਕਿ ਅਸੀਂ ਸੱਚ ਕਹਿੰਦੇ ਸੀ ਕਿ ਆਹ ਹਾਲਾਤ ਨੇ ਸਾਡੇ ਸਮਾਜ ਦੇ, ਭਾਈ ਬਚ ਕੇ ਰਹੋ। ਤੁਹਾਨੂੰ ਬਚਾ ਰਹੇ ਇਹਨਾਂ ਸਟੋਰੀਆਂ ਨੂੰ ਸੁਣਾ ਕੇ, ਟੈਲੀਕਾਸਟ ਬ੍ਰੌਡਕਾਸਟ ਕਰਕੇ। ਅਦਰਵਾਈਜ਼ ਸਾਡਾ ਕੋਈ ਮਕਸਦ ਨਹੀਂ ਹੈ, ਸਾਨੂੰ ਕੋਈ ਪੈਸੇ ਨਹੀਂ ਮਿਲ ਰਹੇ। ਅਸੀਂ ਕਿੰਨਾ ਟਾਈਮ ਵੇਸਟ ਕਰਦੇ, ਕਿੰਨੀ ਇਨਵੋਲਵਮੈਂਟ ਆ, ਪੁਲਿਸ ਨਾਲ ਟਾਈ ਅਪ ਕਰਨਾ, ਪੁਲਿਸ ਡਿਪਾਰਟਮੈਂਟ ਕਿੰਨਾ ਬਿਜ਼ੀ ਆ, ਉਹਨਾਂ ਨੂੰ ਲਾਈਨ ਤੇ ਲਿਆਉਣਾ, ਅਸੀਂ ਇੱਥੋਂ ਡਾਇਲ ਕਰਨਾ, ਸਟੋਰੀ ਨੂੰ ਪ੍ਰਿਪੇਅਰ ਕਰਨਾ ਤੁਹਾਡੇ ਵਾਸਤੇ, ਪਰ ਤੁਹਾਡੇ ਕੰਨਾਂ ਤੇ ਜੂੰ ਨਹੀਂ ਸਰਕਦੀ।
ਇੱਥੇ ਮੈਂ ਹੁਣ ਲਾਈਨ ਦਾ ਖੋਲ ਦੇਵਾਂ ਕਿ ਤੁਹਾਨੂੰ ਚਾਦਰਾਂ ਫ੍ਰੀ ਹੈ, ਤੁਹਾਨੂੰ ਦੋ ਪੰਜ ਜਲੇਬੀਆਂ ਫ੍ਰੀ ਹੈ। ਸਕਾਰਬਰੋ ਤੋਂ ਲੋਕੀ ਆ ਜਾਣਗੇ, ਲੋਕੀ ਬੈਂਡਜ਼ਰ ਤੋਂ ਵੀ ਆ ਜਾਣਗੇ। ਰਾਹ ਜਾਂਦੇ ਜਾਂਦੇ ਕਹਿਣਾ ਚਲੋ ਕੋਈ ਗੱਲ ਨਹੀਂ, ਘੰਟਾ ਲਾ ਕੇ ਚੱਲ ਜਾਵਾਂਗੇ, ਗੈਸ ਟਾਈਮ ਕਿੰਨਾ ਫੂਕਦੇ ਆ। ਇਹ ਕਦੋਂ ਜਿਹੜੀ ਆ ਇਹ ਲੋਕਾਂ ਦੀ ਬਿਰਤੀ ਜਿਹੜੀ ਆ ਇਹ ਕੰਟਰੋਲ ਚ ਲੋਕ ਲਿਆਉਣਗੇ? I could understand, ਮੇਰੀ ਚੀਜ਼ ਤੋਂ ਸਮਝ ਤੋਂ ਬਾਹਰ ਹੈ। ਮੈਨੂੰ ਤਰਤਾਲੀ ਸਾਲ ਹੋ ਗਏ ਇਸ ਬ੍ਰੌਡਕਾਸਟ, ਤਰਤਾਲੀ ਸਾਲਾਂ ਤੋਂ ਅਸੀਂ ਹਰੇਕ ਸਾਲ 'ਚ ਇਹ ਕੰਮ ਕਰਦੇ ਹਾਂ ਕਿ ਤੁਸੀਂ ਚੰਗੀ ਸੇਧ ਦੇਣ ਵਾਲੀ ਸਟੋਰੀ ਵਿੱਚ ਸਾਥ ਨਹੀਂ ਦਿੰਦੇ। ਬਹੁਤ ਘੱਟ ਸਰੋਤੇ ਨੇ ਸਤਿਕਾਰਯੋਗ ਜਿਹੜੇ ਚਿੰਤਤ ਫਿਕਰਮੰਦ ਨੇ ਸਮਾਜ ਪ੍ਰਤੀ, ਜਿਵੇਂ ਸਾਡੇ ਅਗਲੇ ਕਾਲ ਬਰਿੰਦਰਜੀਤ ਜੀ ਨੇ। ਬਰਿੰਦਰ ਜੀ, ਲਾਈਨ ਤੇ ਆਪ ਜੀ।
ਸਤਿ ਸ਼੍ਰੀ ਅਕਾਲ BASSI ਸਾਹਿਬ।
ਅੱਛਾ, ਜਿਹੜਾ ਕੁਛ ਹੋਇਆ ਬਹੁਤ ਮਾੜਾ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ, ਪਰ ਸਾਨੂੰ ਸਿੱਖਣ ਨੂੰ ਕੀ ਮਿਲਿਆ?
ਬਸ ਜੀ, ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ। ਸਭ ਤੋਂ ਪਹਿਲਾਂ ਤਾਂ ਜੀ ਵਿਚਾਰੀ ਨੇ ਉਹਨੇ ਕਦੇ ਸੋਚਿਆ ਵੀ ਹੋਣਾ ਕਿ ਉਹਦੇ ਨਾਲ ਕੀ ਹੋ ਜਾਊਗਾ। ਪਰ BASSI ਸਾਹਿਬ, ਮੇਰੇ ਨਾਲ ਇੱਕ ਮਨ 'ਚ ਇੱਕ ਛੋਟੀ ਜਿਹੀ ਸਵਾਲ ਆਇਆ, ਜਿਵੇਂ ਉਹ ਕ- ਪਹਿਲਾਂ ਤਾਂ ਇਹਨਾਂ ਦਾ ਰਿਲੇਸ਼ਨ ਸਹੀ ਚੱਲ ਰਿਹਾ ਸੀ, ਆਲ ਆਫ ਸਡਨ ਜਦ ਵਿਗੜਿਆ ਹਨਾ ਜੀ, ਇਹ ਇਹ ਵੀ ਹੋ ਸਕਦਾ ਕਿ ਚਰਨਜੀਤ ਦੇ ਘਰੇ ਪਤਾ ਲੱਗ ਗਿਆ ਹੋਵੇ ਹਨਾ ਜੀ, ਤੇ ਮੇਬੀ ਉਹਦੇ ਵਿੱਚ ਉਹਦੀ ਚਰਨਜੀਤ ਦੀ ਫੈਮਿਲੀ ਵੀ ਇਨਵੋਲਵ ਹੋ ਸਕਦੀ ਆ,
ਹੂੰ ਹੂੰ ਹਾਂ ਇਹ ਹੂੰ
ਕਿ ਜਦੋਂ ਉਹਨਾਂ ਦੇ ਘਰੇ ਪਤਾ ਲੱਗ ਗਿਆ ਹੋਵੇ ਤੇ ਉਹ ਕਹਿੰਦਾ ਹੋਵੇ ਕਿ ਮੇਰਾ ਉਹ ਖਹਿੜਾ ਨਹੀਂ ਛੱਡ ਰਹੀ, ਤੇ ਫਿਰ ਉਹਨਾਂ ਨੇ ਕਿਹਾ ਹੋਵੇ ਕਿ ਭਾਈ ਨਿਬੇੜ ਕੇ ਆ, ਜਿਵੇਂ ਮਰਜ਼ੀ ਨਿਬੇੜ, ਤੇ ਉਹਦੀ ਫੈਮਿਲੀ ਵੀ।
ਹੂੰ ਪਰ ਮੈਨੂੰ ਲੱਗਦਾ ਕਿ ਜਿਹੜਾ ਇਹਦੇ ਜਿਹੜੀ ਰੁਪਿੰਦਰ ਕੌਰ ਆ ਨਾ, ਇਹਦੇ ਘਰ ਲੱਗ ਗਿਆ ਪਤਾ ਕਿ ਆਹ ਬੰਦਾ ਆ, ਤੇ ਇਹਦੇ ਘਰ ਕਿਸੇ ਬੱਚੇ ਨੂੰ ਲੱਗ ਗਿਆ ਜਾਂ ਕਿਸੇ ਹੋਰ ਨੂੰ ਲੱਗ ਗਿਆ ਪਤਾ, ਤਾਂ ਇਹ ਜਿਹੜਾ ਬੰਦਾ ਆ ਇਹਨੂੰ ਵੀ ਘਰ ਦੇ ਨੂੰ ਪਤਾ ਲੱਗ ਗਿਆ, ਤੇ ਇਹਨੇ ਸੋਚਿਆ ਕਿ ਕੋਈ ਇਹਨਾਂ ਦੀ ਆਪਸ ਵਿੱਚ ਹੀ ਅਣਬਣ ਹੋ ਗਈ ਆ।
ਹਾਂਜੀ ਹਾਂਜੀ,
ਇਹਨੂੰ ਪਤਾ ਲੱਗ ਗਿਆ ਕਿ ਰੁਪਿੰਦਰ ਕੌਰ ਨੂੰ ਮੇਰੇ ਪੈਸੇ ਲੈ ਲੈ, ਤੇ ਇਹ ਬੰਦਾ ਜਿਹੜਾ ਆ ਇਹ ਕਿਸੇ ਹੋਰ ਔਰਤਾਂ ਨਾਲ ਵੀ ਬੇਗਾਨੀਆਂ ਨਾਲ ਬਾਹਰ ਮੂੰਹ ਮਾਰਦਾ ਹੈ, ਬਾਹਰਲੀ ਖੋਲੀ 'ਚ ਜਾ ਕੇ ਇਹ ਮੂੰਹ ਮਾਰਦਾ ਹੈ, ਪੱਠੇ ਖਾਂਦਾ ਹੈ, ਸਮਝਿਆ ਨਾ?
ਇਹ ਵੀ ਹੋ ਸਕਦਾ, ਪਰ ਜਿੰਨੀ ਕੁ ਮੈਨੂੰ ਲੱਗਿਆ ਜੀ।
ਤਾਂ ਉਹ ਉਹਨੂੰ ਹੋ ਗਿਆ ਕਿ ਇਹਨੇ ਫਿਰ ਕਹਿ ਉਹਨੇ ਕਹਿਤਾ ਹੋਣਾ ਕਿ ਤੂੰ ਆਹ ਨਹੀਂ ਕਰਦਾ, ਮੇਰੇ ਕਹਿਣੇ ਨਹੀਂ ਲੱਗਦਾ, ਇਹ ਉਹ ਕਹਿਣੇ ਹਟ ਗਿਆ ਹੋਣਾ, ਇਹ ਤੂੰ ਪਿੱਛੇ ਹਟਣ ਦੀ ਕੋਸ਼ਿਸ਼ ਕਰਦਾ ਹੋਣਾ, ਤੇ ਉਹਨੇ ਫਿਰ ਇੱਥੇ ਚਾ ਹੂੰ
ਹਾਂਜੀ, ਨਹੀਂ ਜਨਾਬ, ਜੇ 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 ਰੁਪਿੰਦਰ ਖਹਿੜਾ ਛੁਡਾਉਣ ਨੂੰ ਚਾਹੁੰਦੀ ਹੁੰਦੀ, ਇੱਕ ਮਿੰਟ BASSI ਸਾਹਿਬ, ਜੇ ਰੁਪਿੰਦਰ ਖਹਿੜਾ ਛੁਡਾਉਣਾ ਚਾਹੁੰਦੀ ਹੁੰਦੀ, ਉਹ ਪਾਵਰ ਅਟਾਰਨੀ ਨਹੀਂ ਸੀ ਦਿੰਦੀ ਇਹਨੂੰ। ਇਹ ਖਹਿੜਾ ਛੁਡਾਉਣਾ ਚਾਹੁੰਦਾ ਸੀ ਚਰਨਜੀਤ।
ਪਾਵਰ ਆਫ ਅਟਾਰਨੀ ਨਹੀਂ, ਇਹਨੇ ਪਾਵਰ ਆਫ ਅਟਾਰਨੀ ਪਹਿਲਾਂ ਲੈ ਲਈ ਉਹਦੇ ਤੋਂ ਨਾ,
ਹਾਂਜੀ, ਤੇ ਫਿਰ ਹੁਣ ਤਾਂ ਹੀ ਤਾਂ ਫਿਰ ਖਹਿੜਾ, ਹੁਣ ਤਾਂ ਹੀ ਤਾਂ ਖਹਿੜਾ ਕੱਲੀ ਚਰਨਜੀਤ ਛੁਡਾਉਣਾ ਚਾਹੁੰਦਾ ਸੀ, ਰੁਪਿੰਦਰ ਤਾਂ ਛੁਡਾਉਣਾ ਨਹੀਂ ਸੀ ਚਾਹੁੰਦੀ, ਕਿਉਂਕਿ ਉਹਨੇ ਤਾਂ ਆਪਣੇ ਪਹਿਲੇ ਹੀ ਹੱਥ ਵਢਾ ਲਏ।
ਪਹਿਲਾਂ ਲੈ ਲਈ ਹੁਣ। ਹਾਂ ਹਾਂ ਉਹ ਜਿਸ ਕਰਕੇ ਫਿਰ ਉਹ ਇਹ ਡਰਦਾ ਸੀ ਕਿ ਮੇਰੇ ਤੇ ਚਾਰਜ ਨਾ ਲਵਾ ਲਵੇ ਕਿ ਮੇਰਾ ਰੇਪ ਕੀਤਾ ਇਹਨੇ, ਉਹ ਡਰਦਾ ਸੀ।
ਹਾਂ ਜੀ, ਕਿ ਮੇਰਾ ਰੇਪ ਕੀਤਾ। ਹਾਂ, ਉਹ ਡਰਦਾ ਸੀ ਜੀ।
ਹਾਂ ਕਿ ਹਾਂ ਉਹ
ਦੂਜੀ ਚੀਜ਼ ਜੀ, ਦੂਸਰੀ ਚੀਜ਼ ਤੁਸੀਂ ਕਹਿੰਦੇ ਸੀ ਕਿ ਪੈਸੇ ਵਾਲੀ ਗੱਲ ਹੈ ਨਾ ਜੀ, ਸਰ ਦੋ ਵਿਆਹ ਹੋਏ ਸੀ ਉਹਦੇ, ਐਲੋਮਨੀ ਵਧੀਆ ਆਈ ਹੂ,
ਹੂੰ
ਠੀਕ ਹੈ ਨਾ ਜੀ, ਰੁਪਈਆ ਵਧੀਆ ਹੋਊ ਰੁਪਿੰਦਰ ਕੋਲੇ।
ਤੇ ਉਹ ਵੀ ਝਾਕ ਹੋਣੀ ਆ ਚਰਨਜੀਤ ਦੀ, ਜਦੋਂ ਚਰਨਜੀਤ ਦੇ ਘਰੇ, ਜਿੰਨਾ ਕੁ ਮੈਨੂੰ ਲੱਗਦਾ ਜੀ, ਮੈਂ ਆਪਣੇ ਵਿਊ ਦੱਸ ਰਿਹਾ ਕਿ ਚਰਨਜੀਤ ਦੇ ਜਦੋਂ ਘਰੇ ਪਤਾ ਲੱਗਿਆ ਤਾਂ ਉਹਨੇ ਗੱਲ ਖੋਲਤੀ ਹੋਣੀ ਹੈ ਕਿ ਭਾਈ ਠੀਕ ਹੈ, ਉਹ ਮੈਂ ਉਹ ਤੋਂ ਖਹਿੜਾ ਛਡਾ ਲੈਣਾ, ਪਰ ਉਹ ਰੁਪਈਏ ਵਾਲੀ ਸਾਮੀ ਆ, ਤੇ ਦੱਸੋ ਕੀ ਕਰੀਏ।
ਹਾਂ ਹਾਂ ਠੀਕ ਹੈ।
ਫਿਰ ਹਰ ਇੱਕ ਦੇ ਮਨ 'ਚ ਲਾਲਚ ਤਾਂ ਆਉਂਦੀ ਹੈ ਜੀ। ਅਗਲਾ ਕਹੇ ਸੋਨੇ ਦੇ ਆਂਡਾ ਦੇਣ ਵਾਲੀ ਮੁਰਗੀ ਜਾਨ ਥੋੜੀ ਦੇਣੀ ਹੱਥੋਂ।
ਅੱਛਾ, ਛੱਤੀ ਹਜ਼ਾਰ ਡਾਲਰ ਇਹ ਜਿਹਨੇ ਬੰਦੇ ਨੇ ਮਾਰਿਆ ਉਹਦੇ ਅਕਾਊਂਟ 'ਚ ਡਾਲਰ ਪਵਾਇਆ ਅਮਰੀਕਨ, ਹਾਲੇ ਪੰਜਾਹ ਲੱਖ ਰੁਪਈਆ ਹੋਰ ਦੇਣਾ ਸੀ ਉਹਨੇ ਆਣ ਕੇ, ਮਾਰਨ ਵਾਲੇ ਨੂੰ ਪੰਜਾਹ ਲੱਖ ਡਾਲਰ ਤੇ ਛੱਤੀ ਹਜ਼ਾਰ ਅਮਰੀਕਨ ਦੇ ਨਾਲ ਮਲਟੀਪਲਾਈ ਕਰ ਲਓ।
ਹਾਂਜੀ, ਹੋਰ ਦੇਣਾ ਸੀ। ਹਾਂਜੀ ਹਾਂਜੀ, ਇਹਦੇ ਰੁਪਈਆ ਤਾਂ ਬਹੁਤ ਤਕੜਾ ਰੁਪਈਆ ਉੱਧਰੋਂ ਆਇਆ। ਉਹੀ ਤਾਂ
ਗੁਰਪ੍ਰੀਤ ਜੀ, ਮਲਟੀਪਲਾਈ ਕਰੋ, ਛੱਤੀ ਕਿੰਨਾ ਅੱਠ ਨੌ ਰੁਪਈਏ ਰੇਟ ਹੈ ਅੱਜ ਕੱਲ੍ਹ।
ਛੱਤੀ ਨੂੰ ਜੇ ਆਪਾਂ ਅੱਸੀ ਰੁਪਈਏ ਨੂੰ ਵੀ ਲਾਈਏ ਜੀ, ਜੇ ਚਾਲੀ ਹਜ਼ਾਰ ਵੀ ਲਾਈਏ, ਅੱਠ ਚੌਕਾ ਬੱਤੀ, ਤਿੰਨ ਕਰੋੜ ਵੀਹ ਲੱਖ ਰੁਪਈਆ ਬਣ ਗਿਆ ਤਕਰੀਬਨ, ਤਿੰਨ ਕਰੋੜ ਦੇ ਨੇੜੇ ਤੇੜੇ ਬਣ ਗਿਆ ਜੀ। ਨਾ ਸੌਰੀ, ਅੱਠ ਚੌਕਾ ਬੱਤੀ, ਹਾਂ ਜੀ, ਬੱਤੀ ਕੁ ਲੱਖ ਰੁਪਈਆ ਬਣਿਆ ਜੀ।
ਚਲੋ, ਮੇਰੇ ਕਹਿਣ ਦਾ ਭਾਵ ਹੈ ਕਿ ਇਹ ਇੱਕ ਬੰਦੇ ਨੂੰ ਮਾਰਨ ਦੇ ਆ ਕੁਛ ਕਰਨੇ।
ਹਾਂ ਜੀ, ਵਧੀਆ ਵਧੀਆ ਰੁਪਈਏ ਦੇ ਗਏ ਸਰ, ਪਰ ਬਹੁਤ ਮਾੜਾ ਹੋਇਆ ਜੀ। ਜਨਾਨੀਆਂ ਨੂੰ ਸੁਧਰਨਾ ਚਾਹੀਦਾ ਜੀ, ਹਨਾ। ਦੇਖੋ ਆਹ ਉਮਰ ਕਿੱਥੇ ਕਿਹੜੇ ਕੰਮੀ ਲੱਗੇ ਨੇ ਇਹ। ਸਿੱਧੂ ਭਾਈ ਦਾ ਇੱਕ ਡਾਇਲੋਗ ਹੈ ਜੀ, ਉਹ ਕਹਿੰਦੇ ਨੇ ਭਾਈ ਕਾਹਨੂੰ ਤੀਹ ਤੀਹ ਪੈਂਤੀ ਪੈਂਤੀ ਕਿਹੜੇ ਕੰਮੀ ਲੱਗੇ ਹੋ, ਹਨਾ। ਛੱਡੋ ਪਰੇ ਜੀ, ਦੁਨੀਆ ਨੂੰ ਜੀਓ, ਜੇ ਆਈ ਆ ਦੋ, ਹਨਾ, ਇੰਨੀ ਰੰਗਲੀ ਦੁਨੀਆ ਜੀ, ਤੇ ਜੀਓ ਆਰਾਮ ਨਾਲ, ਰਿਲੇਸ਼ਨ ਵਧੀਆ ਰੱਖੋ। ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ BASSI ਸਾਹਿਬ, ਪਰ ਹੋਇਆ ਬਹੁਤ ਮਾੜਾ ਲੇਡੀ ਨਾਲ, ਹੋਣਾ ਨਹੀਂ ਸੀ ਚਾਹੀਦਾ
ਅੱਛਾ ਬਰਿੰਦਰ ਜੀ, ਇੱਕ ਇੱਕ ਮੇਰੀ ਬੇਨਤੀ ਹੈ ਤੁਹਾਨੂੰ ਆਪ ਜੀ ਨੂੰ, ਜਦੋਂ ਅਸੀਂ ਇਹੋ ਜਿਹੀਆਂ ਸਟੋਰੀਆਂ ਲੈ ਕੇ ਆਉਂਦੇ ਆ, ਕਮਿਊਨਿਟੀ ਨੂੰ ਸੇਧ ਦੇਣ ਵਾਲੀ ਸਟੋਰੀ ਹੁੰਦੀਆਂ, ਲੋਕੀ ਬਚ ਕੇ ਰਹਿਣ ਜੇ ਕੋਈ ਇਹੋ ਜਿਹੇ ਲਪੇਟ ਵਿੱਚ ਆਉਂਦਾ, ਪਰ ਸਾਡੇ ਲੋਕ ਜਿਹੜੇ ਆ ਫਿਰ ਆਪਣੇ ਵਿਚਾਰ ਬਹੁਤ ਘੱਟ ਪੇਸ਼ ਕਰਦੇ।
ਜੀ ਜਨਾਬ। ਹਾਂਜੀ
ਕਾਰਨ ਕੀ ਹੈ ਜਿਹੜੇ ਹੈ?
BASSI ਸਾਹਿਬ, BASSI ਸਾਹਿਬ ਮੈਂ ਦੂਜੀ ਵਾਰ ਕਾਲ ਕਰ ਰਿਹਾ, ਦੂਜੀ ਵਾਰ ਸੇਮ ਗੱਲ ਹੋਈ।
ਹੈ
ਲਾਸਟ ਟਾਈਮ ਤੁਸੀਂ ਸਟੋਰੀ ਲੈ ਕੇ ਆਏ ਸੀ ਜਿਹਦੇ ਫਾਦਰ ਨੂੰ ਗੋਲੀ ਮਾਰਤੀ ਸੀ ਬੱਚਿਆਂ ਦੇ ਸਾਹਮਣੇ, ਉਸ ਟਾਈਮ ਵੀ ਮੈਂ ਕਾਲ ਕਰੀ ਸੀ।
ਹਾਂ,
ਉਸ ਟਾਈਮ ਵੀ ਮੈਂ ਆਪਣੀ ਕਮਿਊਨਿਟੀ ਨੂੰ ਰਿਕੁਐਸਟ ਕਰੀ ਸੀ ਕਿ ਪਲੀਜ਼ ਕਰੋ, ਆਪਣੀ ਗੱਲਾਂ ਸ਼ੇਅਰ ਤਾਂ ਕਰੋ, BASSI ਸਾਹਿਬ ਨੂੰ ਦੱਸੋ ਕੁਛ, ਕਿਤੇ ਨਾ ਕਿਤੋਂ ਕੋਈ ਸੁਰਾਖ ਹੀ ਮਿਲਦਾ, ਕੋਈ ਇਨਫੋਰਮੇਸ਼ਨ ਸ਼ੇਅਰ ਹੁੰਦੀ ਹੈ, ਕੁਛ ਨਾ ਕੁਛ ਤਾਂ ਪਤਾ ਲੱਗਦਾ ਨਾ ਆਪਾਂ ਨੂੰ। ਅੱਜ ਫੇਰ ਮੈਂ ਦੂਜੀ ਵਾਰ ਸੇਮ ਕੰਡੀਸ਼ਨ ਤੇ ਕਾਲ ਕਰੀ ਆ ਤਾਂ ਸੇਮ ਹੀ ਤੁਸੀਂ ਮੈਨੂੰ ਕਿਹਾ ਕਿ ਵੀ ਆਪਣੀ ਕਮਿਊਨਿਟੀ ਨਹੀਂ, ਇਹ ਜੀ ਹੁਣ ਕਮਿਊਨਿਟੀ ਕਰੋ, ਕਮਿਊਨਿਟੀ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਕਾਲ ਕਰੋ, BASSI ਸਾਹਿਬ ਦਾ ਸਾਥ ਦਿਓ। ਆਪਾਂ ਨੂੰ ਕਿਤੋਂ ਨਾ ਕਿਤੋਂ ਕੋਈ ਕਲੂ ਮਿਲ ਜਾਂਦਾ, ਕੋਈ ਵਧੀਆ ਇਨਫੋਰਮੇਸ਼ਨ, ਆਪਾਂ ਨੂੰ ਇੰਨੀ ਵਧੀਆ ਜਾਣਕਾਰੀ ਦੇ ਰਹੇ ਨੇ BASSI ਸਾਹਿਬ। BASSI ਸਾਹਿਬ ਦਿਲੋਂ ਸਲੂਟ ਆ ਜੀ ਤੁਹਾਨੂੰ, ਤੁਹਾਨੂੰ ਤੇ ਗੁਰਪ੍ਰੀਤ ਭਾਜੀ ਨੂੰ।
ਮਿਹਰਬਾਨੀ ਮਿਹਰਬਾਨੀ, ਜੀਂਦੇ ਰਹੋ।
ਦੱਬੀ ਚੱਲੋ ਤੁਸੀਂ ਜੀ।
ਅਗਲੀ ਕਾਲ ਪਲੀਜ਼। ਸਤਿ ਸ਼੍ਰੀ ਅਕਾਲ ਜੀ।
ਹਾਂਜੀ BASSI ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਜੀ, ਤੁਸੀਂ ਜੋ ਕੁਝ ਵੀ ਸੁਣਿਆ, ਹੁਣ ਇਹ ਤੋਂ ਬਾਅਦ ਆਪਾਂ ਕੁਝ ਕਹਿ ਨਹੀਂ ਸਕਦੇ। ਤੁਸੀਂ ਪਿੱਛੇ ਆਵਾਜ਼ ਆ ਰਹੀ ਹੈ ਆਪ ਜੀ ਦੇ ਕੋਈ ਸਾਥੀ ਆ?
ਨਹੀਂ ਜੀ ਨਹੀਂ, ਮੈਂ ਤਾਂ ਇਕੱਲਾ ਹੀ ਹਾਂ ਬਸ।
ਅੱਛਾ ਜੀ, ਹੁਣ ਆਪਾਂ ਇਸ ਇਸ ਇਸ਼ੂ ਤੇ ਜੇ ਗੱਲ ਕਰੀਏ ਤਾਂ ਕਿਹਨੂੰ ਕੀ ਕਹੀਏ ਤਾਂ ਕਿਹਨੂੰ ਨਾ ਕੀ ਕਹੀਏ?
ਹਾਂਜੀ ਹਾਂਜੀ। BASSI ਸਾਹਿਬ, ਇਹ ਪਤਾ ਕੀ, ਇਹਨੂੰ ਬੰਦਾ ਹੀ ਗਲਤ ਟੱਕਰ ਗਿਆ ਜੀ।
ਉਹਨੇ ਬਸ ਪੈਸੇ ਖਾਣ ਦੀ ਸੋਚੀ ਵੀ ਪੈਸੇ ਲੈ ਲਓ, ਚਲ ਵਿਚਾਰੀ ਨੂੰ ਜਿਉਂਦੀ ਤਾਂ ਛੱਡ ਦਿੰਦਾ। ਐ ਬਥੇਰੇ ਬਜ਼ੁਰਗ ਬੈਠੇ ਆ ਬਸ ਇਹਦਾ ਤੁਹਾਨੂੰ ਵੀ ਪਤਾ ਕੈਨੇਡਾ 'ਚ ਹਨਾ, ਆਪਣੇ ਇੰਡੀਆ ਪ੍ਰਾਪਰਟੀਆਂ ਪਈਆਂ ਨੇ ਇੰਨੀਆਂ ਇੰਨੀਆਂ, ਲੋਕਾਂ ਨੂੰ ਪਤਾ ਨਹੀਂ ਵੀ ਟ੍ਰਾਂਜੈਕਸ਼ਨਾਂ ਨਹੀਂ ਕਰਦੇ, ਬੈਂਕ ਮੈਨੇਜਰ ਕਢਾ ਕੇ ਆਪ ਹੀ ਖਾ ਜਾਂਦੇ ਆ। ਇਹਨਾਂ ਦੀਆਂ ਪੰਜ ਪੰਜ ਸਾਲ ਟ੍ਰਾਂਜੈਕਸ਼ਨ ਹੀ ਨਹੀਂ ਹੁੰਦੀ ਬੈਂਕ 'ਚ, ਕੋਈ ਲੈਣ ਹੀ ਨਹੀਂ ਜਾਂਦਾ, ਪ੍ਰਾਪਰਟੀਆਂ ਏਦਾਂ ਹੀ ਪਈਆਂ ਨੇ।
ਹੂੰ ਹੂੰ
ਇੱਥੇ ਅਮਰੀਕਾ 'ਚ ਵੀ ਹੁਣ ਬੱਚੇ ਵੱਡੇ ਹੋ ਜਾਂਦੇ, ਕੌਣ ਪੁੱਛਦਾ ਬਜ਼ੁਰਗਾਂ ਨੂੰ, ਕਰੋੜਾਂ ਰੁਪਈਆ ਪਿਆ ਉਹਨਾਂ ਕੋਲੇ। ਹੁਣ ਉਹਨੇ ਵਿਚਾਰੀ ਨੇ ਆਪਦਾ ਦਾ ਲੱਭਿਆ ਸੀ ਘਰ ਵਾਸਤੇ ਵੀ ਚੱਲ ਮੇਰਾ ਹਮਸਫਰ ਬਣੂ, ਲਾਸਟ ਟਾਈਮ ਤੇ ਰਹਾਂਗੇ ਅਸੀਂ, ਖੁਸ਼ ਰਹਾਂਗੇ, ਕੁਛ ਕਰਾਂਗੇ। ਉਹਨੂੰ ਪਰ ਪੈਸੇ ਖਾਣ ਦੀ ਹੋਈ ਜੀ, ਬਸ ਉਹਨੂੰ ਬੰਦਾ ਹੀ ਗਲਤ ਟੱਕਰ ਗਿਆ ਜੀ। ਹੁਣ ਉਹ ਵੀ ਵਿਚਾਰੀ ਇਕੱਲੀ ਸੀ, ਉਹ ਕੀ ਕਰਦੀ, ਉਹਨੂੰ ਐ ਸੀ ਇੰਨਾ ਕਰੋੜਾਂ ਰੁਪਈਆ ਪਿਆ, ਮੈਂ ਕੀ ਕਰਨਾ ਜ਼ਿਆਦਾ, ਸੁੱਖ ਤਾਂ ਹੈ ਨਹੀਂ ਲਾਈਫ 'ਚ ਕੁਛ, ਇਕੱਲਾ ਬੰਦਾ ਵਾ ਸੀ ਕੀ ਕਰ ਲੂਗਾ, ਪੈਸਾ ਕਿੰਨਾ ਮਰਜ਼ੀ ਹੋਵੇ, ਥੋੜਾ ਜੀ ਨਹੀਂ ਲੱਗਦਾ।
ਨਹੀਂ, ਪਰ ਇਹਨੂੰ ਇਹਨੂੰ ਔਰਤ ਨੂੰ ਚਾਹੀਦਾ ਸੀ ਕਿ ਉਹ ਸ਼ਾਦੀਸ਼ੁਦਾ ਬੰਦਾ ਬਹੱਤਰ ਸਾਲ ਦਾ ਆ, ਮੇਰੇ ਨਾਲ ਖੇ ਖਾਣੀ ਕਿਉਂ ਖਾਣੀ ਆ?
ਨਹੀਂ ਨਹੀਂ, ਉਹ ਬਹੱਤਰ ਸਾਲ ਦੀ ਗੱਲ ਨਹੀਂ ਬਸ ਯਾਰ, ਹੁਣ ਤੁਸੀਂ ਲਾਓ, ਮੈਂ ਤੁਸੀਂ ਆਪਣੇ ਕੋਲ ਕਰੋੜਾਂ ਰੁਪਈਆ ਪਿਆ ਸੀ, ਆਪਾਂ ਅੱਸੀ ਸਾਲ ਦੇ ਆ, ਉਹ ਖਬਰਾਂ ਦੀ ਗਲਤ ਮੈਂਟੈਲਿਟੀ ਨਾ ਹੋਵੇ BASSI ਸਾਹਿਬ ਹਨਾ, ਵੀ ਇੰਨੀ ਉਮਰ 'ਚ ਉੱਦਾਂ ਉਹਨੂੰ ਹੋਵੇ ਵੀ ਮੇਰਾ ਸਾਥੀ ਮਿਲੇ, ਜਿਵੇਂ ਤੁਸੀਂ ਵੀ ਐਡ ਚਲਾਉਂਦੇ ਹੁੰਦੇ ਹੋ ਵੀ ਕਿਸੇ ਨੂੰ ਸਾਥੀ ਚਾਹੀਦਾ, ਅੱਸੀ ਸਾਲ ਦੇ ਨੂੰ ਬਜ਼ੁਰਗ ਨੂੰ ਨਹੀਂ ਵਿਆਹ ਕਰਾਉਣਾ, ਕੋਈ ਜੀਵਨ ਸਾਥੀ ਗੱਲਾਂ ਮਾਰਨ ਵਾਸਤੇ ਚਾਹੀਦਾ, ਖਬਰਾਂ ਉਹਨੂੰ ਵੀ ਏਦਾਂ ਹੋਵੇ ਵੀ ਚੱਲ ਦੁੱਖ ਸੁੱਖ ਕਰਿਆ ਕਰਾਂਗੇ, ਆਪਾਂ ਗਲਤ ਨਹੀਂ ਸੋਚਦੇ ਦੂਸਰੇ ਪਾਸੇ ਨੂੰ। ਉਹਦੇ ਦਿਮਾਗ ਸਹੀ ਸੀ ਤਾਂ ਹੀ ਇੰਨੇ ਪੈਸੇ ਦੇਤੇ, ਆਪਣੀ ਪ੍ਰਾਪਰਟੀ ਦੇਤੀ, ਪਰ ਉਹ ਬੰਦਾ ਹੀ ਗਲਤ ਟੱਕਰ ਗਿਆ ਜੀ।
ਹੂੰ ਉਹਨੇ ਨਹੀਂ, ਪੁਲਿਸ ਪੁਲਿਸ ਵਾਲੇ ਨੇ ਸ਼ੇਅਰ ਕੀਤਾ ਗੱਲ, ਏਡੀਸੀਪੀ ਨੇ, ਉਹ ਕਹਿੰਦੇ ਜੀ ਇਹਨਾਂ ਦਾ ਆਪਸ ਵਿੱਚ ਹੀ ਇਹ ਗਰਲਫ੍ਰੈਂਡ ਤੇ ਬॉयਫ੍ਰੈਂਡ ਵਾਲਾ ਰਿਲੇਸ਼ਨ ਸੀਗਾ।
ਨਹੀਂ ਨਹੀਂ, ਬਿਲਕੁਲ ਉਹ ਤਾਂ ਬਣੂਗਾ ਹੀ BASSI ਸਾਹਿਬ, ਹੁਣ ਜਦੋਂ ਹੁਣ ਆਪਣੇ ਰਿਲੇ ਬਣ ਜਾਂਦੀ ਹੈ ਕਿਤੇ ਰਿਲੇਸ਼ਨ ਪਿਆਰ ਹੋ ਜਾਂਦਾ, ਉਹ ਤਾਂ ਆਟੋਮੈਟਿਕਲੀ ਬਣਦਾ ਹੀ ਹੈ ਜੀ। ਹੁਣ ਉਹ ਨੂੰ ਤਾਂ ਕੌਣ ਰੋਕ ਸਕਦਾ, ਤਾਂ ਬੰਦਾ ਨਾ ਵੀ ਚਾਹਵੇ ਤਾਂ ਵੀ ਹੁੰਦਾ ਜੀ।
ਮਿਹਰਬਾਨੀ, ਮਿਹਰਬਾਨੀ ਸਰ, ਸਤਿ ਸ਼੍ਰੀ ਅਕਾਲ ਜੀ। ਅਗਲੀ ਕਾਲ ਜੀ, ਤੁਸੀਂ ਫਿਰ ਦੁਬਾਰਾ ਆਏ। ਅਵਤਾਰ ਜੀ, ਕੀ ਕਹਿਣਾ ਚਾਹੁੰਦੇ, ਬੋਲੋ।
ਹਾਂ, ਮੈਂ ਜੀ ਇੱਕ ਚੀਜ਼ ਮੈਂ ਭੁੱਲ ਗਿਆ ਸਾਂ BASSI ਸਾਹਿਬ, ਤੁਸੀਂ ਅੱਜ ਕੱਲ੍ਹ ਫਲੱਡ ਵਾਸਤੇ ਪੈਸਾ ਨਹੀਂ ਦੱਸਿਆ ਕਿਸ ਖਾਤੇ ਵਿੱਚ ਪਾਉਣਾ ਸੀ। ਮੈਂ ਤਾਂ ਸਮਝ ਆਵੇ ਕਿ ਦੋ ਚਾਰ ਸੌ ਰੁਪਈਆ ਮੈਂ ਵੀ ਤੁਹਾਡੇ ਕਹਿਣ ਤੇ ਪਾ ਦਿਆਂ, ਸਾਨੂੰ ਈਮੇਲ ਜਾਂ ਕਿਸੇ ਦਾ ਪਤਾ ਨਹੀਂ ਲੱਗਾ ਜਾਂ ਤੁਹਾਡਾ ਕਿਹਾ ਹੋਇਆ ਸਾਨੂੰ ਸੁਣੀ ਨਹੀਂ ਗੱਲ, ਤੇ ਤੁਹਾਡੇ ਹੀ ਬੋਲ ਤੇ ਪਾਣੇ ਹਨ ਪੈਸੇ ਤੇ ਸਾਨੂੰ ਪਤਾ ਨਹੀਂ ਲੱਗਾ। ਬਸ ਇਹ ਸੀ, ਮੈਂ ਪੁੱਛ ਪੁੱਛ ਕਰਦਾ, ਮੈਂ ਤੁਹਾਡੀ ਗੱਲ ਕਰੀਏ ਜੇ ਤੁਹਾਡਾ ਸ਼ੋਅ ਕੋਈ ਚੱਲਦਾ ਹੋਵੇ ਉਂਝ ਤੇ ਫਿਰ ਤੁਸੀਂ ਕਹਿ ਨਹੀਂ ਸਕਦੇ ਗੱਲ ਜੀ।
ਮਿਹਰਬਾਨੀ ਜੀ, ਇਹ ਟੌਪਿਕ ਵੱਖਰਾ ਹੈ, ਸੋ ਹਾਲੇ ਤੁਸੀਂ ਉਹਦੇ ਸੰਬੰਧ ਵਿੱਚ ਹਾਲੇ ਹੋਲਡ ਕਰੋ। ਔਰ ਅਸੀਂ ਕਮਿਊਨਿਟੀ ਨੂੰ ਕੋਈ ਬੇਨਤੀ ਨਹੀਂ ਕੀਤੀ, ਕੋਈ ਅਪੀਲ ਨਹੀਂ ਕੀਤੀ, ਕੋਈ ਬੜੀ ਗੜਬੜ ਹੋ ਰਹੀ ਆ PUNJAB ਦੇ ਵਿੱਚ, ਪੈਸੇ ਨੂੰ ਬੜਾ ਰੌਲਾ।
ਮੈਂ ਤੁਹਾਡੀ ਬੇ ਅਸੀਂ ਤੁਹਾਡੀ ਬੇਨਤੀ।